ਦੇਦੀ ਨਾਮ ਤੋਂ ਪਹਿਲਾਂ ਵਾਜੂਰ ਜੀ ਦਾ ਖਾਲਸਾ ਵਾਜੂਰ ਜੀ ਦੀ ਫਤਿਹ ਮਾ ਸਤਿ ਸੰਗਤ ਜੀ ਪਿੰਡ ਪੰਜਗਰਾ ਨਿਜਰਾ ਮੈਨੂੰ ਪੰਚਾਇਤ ਮੈਂਬਰ ਚੁਣਿਆ ਗਿਆ ਆ ਤੇ ਜੋ ਵੀ ਸਰਪੰਚ ਸਾਹਿਬ ਦੇ ਨਾਲ ਸਾਥ ਦੇ ਰਹੇ ਅਸੀਂ ਜਿੱਥੇ ਵੀ ਸਰਪੰਚ ਸਾਹਿਬ ਕੋ ਆਪਣੀ ਖੜੇ ਨਾਲ ਆ ਫਾਰੇ ਮੈਂਬਰਾਂ ਨੂੰ ਸਮਰਥ ਤੇ ਜੋ ਵੀ ਸਹੂਲਤਾ ਸਰਕਾਰ ਦੇ ਰਹੀ ਹੈ ਉਹ ਸਹੂਲਤਾ ਜਰੂਰ ਲਵਾਂਗੇ ਅਸੀਂ ਤੇ ਸਰਕਾਰ ਦਾ ਮੰਤਰੀ ਸਾਹਿਬ ਜੀ ਦਾ ਹੋਰ ਸਭ ਪੰਚਾਇਤ ਮੈਂਬਰ ਦਾ ਸਭ ਧੰਨਵਾਦ ਬਹੁਤ ਬਹੁਤ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਨਾ ਆਏ ਤੇ ਅੱਜ ਮੈਂਬਰ ਬਣੇ ਕੀ ਕਹਿਣਾ ਚਾਹੁੰਦਾ ਮੈਂ ਹਬੇ ਸਿੰਘ ਹੈ ਜੀ ਪਿੰਡ ਪੰਜਕੀ ਦਾ ਰੇਜਣਾ ਸੀਦਾ ਹੀ ਨਾਲਾ ਜ਼ਿਲ੍ਹਾ ਅਮਰਸਰ ਹੈ ਜੀ ਅੱਜ ਸਰਪੰਚੀ ਨਾਲ ਸਰਪੰਚੀ ਨਾਲ ਪਿੰਡ ਦੀ ਪਟਿਆਰ ਬਣੀ ਹੈ ਜੀ ਸਾਡੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਜੀ ਜਿੰਨਾ ਸਾਡੇ ਤੇ ਭਰਾ ਜੀਨ ਕਰਕੇ ਸਾਨੂੰ ਮੈਂਬਰ ਸਰਪੰਚ ਬਣਾਤਾ ਜੀ ਅਸੀਂ ਜਿੰਨਾ ਹੀ ਵੱਧ ਤੋਂ ਵੱਧ ਪਿੰਡ ਦਾ ਵਿਕਾਸ ਕਰਾਂਗੇ ਪਿੰਡ ਵਾਸਤੇ ਜੋ ਵੀ ਕੰਮ ਹੋ ਸਕਦਾ ਵੱਧ ਤੋਂ ਵੱਧ ਕਰਾਂਗੇ ਜੀ ਜਿੰਨੀ ਮਿਹਨਤ ਸਾਡੇ ਕੋਲ ਹੋ ਸਕਿਆ ਵੱਧ ਤੋਂ ਵੱਧ ਅਸੀਂ ਆਪਣੀ ਤੰਦੇ ਹੀ ਨਾ ਕੰਮ ਕਰਾਂਗੇ ਪ੍ਰਕਾਰ ਦਾ ਬਹੁਤ ਵਧੀਆ ਜੀ ਮੰਤਰੀ ਸਰਕਾਰ ਦਾ ਬੜਾ ਵਧੀਆ ਸਹਿਯੋਗ ਹੈ ਜਿਸ ਸਰਕਾਰ ਦੇ ਸਹਿਯੋਗ ਨਾਲ ਹੀ ਸਾਰੇ ਕੰਮ ਹੋਣਦੇ ਆ ਜੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਜੀ ਬੜਾ ਵਧੀਆ ਕੀਤਾ ਜੀ ਪਿੰਡਾਂ ਨੂੰ ਕੀ ਕੀ ਕਰਨੀ ਚਾਹੁੰਦੇ ਨੇ ਪਿੰਡਾਂ ਨੂੰ ਪੀਰਾਂ ਨਾਲ ਮਿਲ ਕੇ ਸਾਰੇ ਇਕੱਠੇ ਹੋਵੋ ਤੇ ਆਪਾਂ ਨਾਲ ਮਿਲ ਕੇ ਸਾਰੇ ਜਣੇ ਮੁਕਾਬ ਕਰੀਏ ਆਪਾਂ ਮੈਂਬਰ ਨਹੀਂ ਸਾਰਾ ਪਿੰਡ ਹੀ ਸਪੈਂਚਿਆ ਸਾਰਾ ਪਿੰਡ ਹੀ ਮੈਂਬਰ ਆ ਆਪਾਂ ਨਾਲ ਮਿਲ ਕੇ ਸਾਰੇ ਆਪਾਂ ਨਾਲ ਕੇ ਸਾਰੇ ਇਕੱਠੇ ਇਕੱਠੇ ਹੋ ਕੇ ਕੰਮ ਕਰੀਏ ਜੋ ਵੀ ਕੰਮ ਕਰਨਾ ਆਪਾਂ ਨਾਲ ਮਿਲ ਕੇ ਬਹੁਤ ਵੱਡੀ ਨੇ ਦੇ ਕੰਮ ਹੋਣਗੇ ਜੀ ਤੇ ਆਪਾਂ ਨਾਲ ਮਿਲ ਕੇ ਕਰਾਂਗੇ ਤੇ ਹਾਂਜੀ ਬਾਬੇ ਕੀ ਨਾਂ ਹੈ ਕਿਹੜਾ ਪਿੰਡ ਦੇ ਅੱਜ ਸਰਪੰਚੀ ਹੋਈ ਹੈ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਬੜਾ ਵਧੀਆ ਕੰਮ ਹੋਇਆ ਜੀ ਸਾਡੇ ਪਿੰਡ ਦਾ ਸਾਰੇ ਤਾਂ ਪਿੰਡ ਦੇ ਵਾਸੀਆਂ ਦਾ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਸਾਨੂੰ ਇਹਦੇ ਕਾਬਿਲ ਸਮਝਿਆ ਕਿ ਅਸੀਂ ਪਿੰਡ ਦਾ ਮਤਲਬ ਮੁੱਖ ਤੌਰ ਤੇ ਸਰਪੰਚ ਬਣ ਕੇ ਵਿਕਾਸ ਕਰਾਂਗੇ ਤੇ ਲੋਕਾਂ ਨੇ ਸਾਰਿਆਂ ਨੇ ਸਹਿਮਤੀ ਦਿੱਤੀ ਆ ਤੇ ਸਾਡਾ ਵੀ ਇਹ ਫਰਜ਼ ਬਣਦਾ ਕਿ ਅਸੀਂ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਕੋ ਜਿਹੜੇ ਪਿੰਡ ਦੇ ਵਿਕਾਸ ਵਾਸਤੇ ਜਿੰਨਾ ਵੀ ਲੋਕਾਂ ਦਾ ਸਾਥ ਸਾਨੂੰ ਲੈਣਾ ਪਿਆ ਅਸੀਂ ਲਵਾਂਗੇ ਹਰ ਇੱਕ ਘਰ ਘਰ ਜਾ ਕੇ ਅਸੀਂ ਲੋਕਾਂ ਦਾ ਸਾਥ ਮੰਗਾਗੇ ਕਿ ਆਪਣੇ ਕਿਉਂਕਿ ਲੋਕਾਂ ਦੇ ਸਾਥ ਤੋਂ ਬਿਨਾ ਵਿਕਾਸ ਵੀ ਅਧੂਰਾ ਹੈ ਜੇ ਲੋਕਾਂ ਦਾ ਸਾਥ ਨਹੀਂ ਤੇ ਵਿਕਾਸ ਵੀ ਨਹੀਂ ਪਿੰਡ ਦਾ ਵਿਕਾਸ ਵੀ ਤਾਂ ਹੀ ਆ ਜੇ ਲੋਕਾਂ ਦਾ ਸਾਥ ਆ ਤੇ ਸਾਥ ਲੈਣ ਵਾਸਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੇ ਦਿੱਤਾ ਵੀ ਹੈ ਸਾਥ ਲੋਕਾਂ ਨੇ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਸਾਰਿਆਂ ਨੇ ਸਾਡਾ ਕਰਦਾ ਕਿੰਨਾ ਵਧੀਆ ਉਪਰਾਲਾ ਜੀ ਹਾਂਜੀ ਪੰਜਾਬ ਸਰਕਾਰ ਦਾ ਬੜਾ ਵਧੀਆ ਉਪਰਾਲਾ ਜੀ ਇਹ ਬਹੁਤ ਵਧੀਆ ਉਪਰਾਲਾ ਜਿਹਦੇ ਨਾਲ ਆ ਕਿ ਸਰਬਸੰਪਤੀਆਂ ਬੜੇ ਜੋਰਾਂ ਸ਼ੋਰਾਂ ਨਾਲ ਇਹ ਬੜੇ ਪਿੰਡਾਂ ਵਿੱਚ ਬਹੁਤ ਗਿਣਤੀ ਵਧੀਆ ਸਰਬਸੰਪਤੀ ਦੀ ਇਹ ਸਰਕਾਰ ਦੇ ਉਪਰਾਲੇ ਸਦਕਾ ਹੀ ਆ ਤੇ ਮੰਤਰੀ ਸਾਹਿਬ ਦਾ ਵੀ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਮੌਕੇ ਸਾਨੂੰ ਬਖਸ਼ੇ ਹਨ ਤੇ ਆਉਣ ਵਾਲੇ ਸਮੇਂ ਵਿੱਚ ਵੀ ਸਾਡਾ ਸਾਥ ਦੇਣਗੇ ਇਹ ਉਹਨਾਂ ਤੋਂ ਅਸੀਂ ਆਸ ਲੈ ਕੇ ਚੱਲਾਂਗੇ ਖਾਲਸਾ ਭਾਈ ਗੁਰਜੀਤ ਸਿੰਘ ਫਤਿਹਜੀ ਦਾਸ ਬਾਬਾ ਜੋਗਾ ਸਿੰਘ ਮਿਸਲ ਚੀਦਾ ਤਰਨਾ ਦਲ ਬਾਬਾ ਮਹਿਲ ਬਖਰੀ ਜੀ ਸਾਡੇ ਪਿੰਡ ਅੱਜ ਪਿੰਡ ਪੰਜਗਰੀਆਂ ਨਿਜਰਾਂ ਦੀ ਸਰਬਸੰਤੀ ਹੋਈ ਆ ਜੀ ਪੰਚਾਇਤ ਨੂੰ ਪਹਿਲਾਂ ਤਾਂ ਬਹੁਤ-ਬਹੁਤ ਵਧਾਈ ਆ ਜੀ ਤੇ ਪਰਮੰਤੇ ਸੱਜਣਾ ਨੂੰ ਵੀ ਸਾਰੇ ਪਿੰਡ ਨਿਵਾਸੀਆਂ ਨੂੰ ਵੀ ਬੜਾ ਹਮਲਾ ਮਾਰਿਆ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਸਰਬਸੰਤੀ ਅਸੀਂ ਵੇਖੀ ਆ ਤੇ ਬਹੁਤ-ਬਹੁਤ ਧੰਨਵਾਦੀ ਆ ਤੇ ਸਰਕਾਰ ਵੀ ਇਹ ਜਿਹੜੀ ਆ ਪਹਿਲੀ ਵਾਰੀ ਚਲੋ ਭਗਵੰਤ ਸਿੰਘ ਮਾਨ ਜੀ ਦੀ ਆਈ ਆ ਮੰਤਰੀ ਨੇ ਸਾਡੇ ਕੁਲਦੀਪ ਸਿੰਘ ਜੀ ਧਾਰੀਵਾਲ ਸਾਹਿਬ ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਕਿ ਇਹ ਸਰਕਾਰ ਦੇ ਵਿੱਚ ਪਹਿਲੀ ਵਾਰੀ ਬਹੁਤ ਜਿਆਦੀਆਂ ਸਰਬਸੰਤੀਆਂ ਵੇਖਿਆ ਨੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਤੇ ਹੋਰ ਸਰਕਾਰਾਂ ਤੇ ਇਲੈਕਸ਼ਨ ਹੈ ਕੋਈ ਵਿਰਲਾਟਾਂਾਂ ਕਿਤੇ ਪਿੰਡ ਸੁਣੀਦਾ ਸਰਬਸੰਤੀ ਹੋਈ ਆ ਐਸ ਵਾਰੀ ਤੇ ਰਿਕਾਰਡ ਟੁੱਟ ਗਿਆ ਸਰਬਸੰਤੀਆਂ ਦਾ ਚਲੋ ਲੋਕਾਂ ਨੂੰ ਬਹੁਤ ਵਧੀਆ ਪ੍ਰਾਲਾ ਕਰਨ ਦੇ ਆ ਤੇ ਸਾਰੇ ਪਿੰਡਾਂ ਨੂੰ ਨਗਰਾਂ ਨੂੰ ਮੈਂ ਇਹੋ ਜਾਨਾ ਹੈ ਕਿ ਈਰਖਾ ਛੱਡ ਕੇ ਸਰਬਸੰਤੀਆਂ ਕਰਨੀ ਚਾਹੀਦੀ ਜੇ ਸਰਕਾਰ ਤੋਂ ਫਾਇਦੇ ਆ ਉਹ ਲੈਣੇ ਚਾਹੀਦੇ ਕਿਤੇ 5 ਲੱਖ ਰੁਪਈਆ ਦੱਸਦੇ ਨੇ ਇੱਕ ਸਟੇਡੀਅਮ ਐ ਇੱਕ ਡਿਸਪੈਂਸਰੀ ਜਿਹੜੀ ਸਾਡੇ ਪਿੰਡ ਦੇ ਵਿੱਚ ਘਾਟਾਂ ਨੇ ਦੋ ਤਿੰਨ ਚੀਜ਼ਾਂ ਦੀਆਂ ਇੱਕ ਪਾਣੀ ਦਾ ਸਾਡਾ ਨਿਕਾਸ ਇਹ ਚੀਜ਼ਾਂ ਦਾ ਹੋਣਾ ਚਾਹੀਦਾ ਜੀ ਤੇ ਵਾਹੇ ਤੇ ਚਲੋ ਸਾਡੇ ਪਿੰਡ ਦੇ ਵਿੱਚ ਵਿਕਾਸ ਗਲੀਆਂ ਨਾਲੀਆਂ ਦਾ ਤਾਂ 70 ਸਾਲ ਤੋਂ ਚੱਲਦਾ ਹੀ ਆਉਂਦਿਆ ਜੀ ਤੇ ਇਹ ਚੀਜ਼ਾਂ ਦੀ ਕੁਝ ਘਾਟ ਆ ਤੇ ਇਹ ਚੀਜ਼ਾਂ ਸਾਡੇ ਪਿੰਡ ਨੂੰ ਪਹਿਲ ਦੇ ਆਧਾਰ ਤੇ ਦੇਣੀਆਂ ਚਾਹੀਦੀਆਂ ਕਿਉਂਕਿ ਅਜਨਾਲੇ ਸ਼ਹਿਰ ਦੀ ਬੁੱਕਲ ਦੇ ਵਿੱਚ ਪਿੰਡ ਵਸਦਾ ਆ ਅੱਡਾ ਸਾਨੂੰ ਮਹਿਲ ਬਖਾਰੀ ਪੈਂਦਾ ਅਜੇ ਤੱਕ ਸਾਡਾ ਅੱਡਾ ਵੀ ਨਹੀਂ ਪੱਕਾ ਇਹ ਵੀ ਪੱਕਾ ਹੋਣਾ ਚਾਹੀਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ